ਰੋ ਨਾ ਹੀ ਨਾ ਲਾ
ਇੱਕ ਮਿੰਟ ਰੁਕ ਜਾ।
ਆ ਡੱਕੇ ਜਿਹੇ ਤੋੜ ਕੇ ਲਾ।
ਇਹਦਾ ਮਾਰਾ ਹੀ ਆ। ਦਾਤੀ ਹੈ ਨਹੀਂ ਵੱਢ ਕੇ ਤਾਂ ਟੁੱਟਦਾ।
ਚੀਰ ਨੂੰ ਲੱਗ ਗਈ।
ਦੁਪੱਟਾ ਜਿਹਾ ਲਾ ਸਿਰ ਤੋਂ ਕੁੜੀ ਦਾ।
ਰੁਕ ਜਾ, ਲਾ ਲੈਂਦੇ
ਮਸ਼ੀਨ ਲਿਆਉਣੀ ਸੀ ਚੀਰ ਨੂੰ।
ਆ ਦੁਪੱਟਾ ਜਿਹਾ ਲਾ ਖੜਾ ਹੈ ਤੇ
ਕਰਤਾ ਸ਼ੁਰੂ। ਧੂੰਆਂ ਬਹੁਤ ਆ ਰਿਹਾ।
ਉਧਰ ਉਹਦੇ ਪੌੜੀਆਂ ਤੇ
ਇੱਥੇ ਹੋਏ।
ਕਿੰਨੇ ਚਿਰ ਚ ਚੀਰਿਆ ਜਾਊ?
ਇਹ ਇਹਦੇ ਕਰਦੇ ਘੰਟੇ ਦੇ
ਅੱਧੇ ਘੰਟਾ, ਅੱਧਾ ਘੰਟਾ ਤਾਂ ਬਹੁਤ ਲੱਗ ਜੂ। ਇਹ ਨਾਲ ਦੀ ਨਾਲ ਹੀ ਪਾਈ ਜਾਣਾ,
ਦਾਤ ਦਾਤ ਨਹੀਂ
ਨਾਲ ਦੀ ਨਾਲ ਵਿੱਚ ਸਿੱਟੀ ਵੀ ਜਾਣਾ ਉਹਦੇ।
ਮਸ਼ੀਨ ਨਾਲ ਪਾਣੀ ਨਿਕਲ ਜਾਂਦਾ।
ਉਹਦੇ ਚ ਮੈਂ ਨਾਲ ਦੀ ਨਾਲ ਸਿੱਟੀ ਵੀ ਜਾਣਾ।
ਹੋਰ ਚੱਕ ਕੇ ਰੁੱਗ ਪਾ ਲਿਆ ਕਰੂੰ, ਚੱਲ ਚੱਲਣ ਦੇ ਤਾਂ ਸਹੀ।
ਠੀਕ ਆ,
ਅੱਗੇ ਮੂਹਰੇ ਨੇ ਉਹ ਹੇਠਾਂ ਦੋ ਲੱਕੜਾਂ ਲਾਉਣਾ।
ਲਾ ਦਿੰਦੇ ਹਾਂ। ਤੁਸੀਂ ਕੀ ਕਰ ਰਹੇ ਹੋ ਹੁਣ?
ਕੁਛ ਨਹੀਂ, ਅੱਗ ਮਚਾਉਣੇ ਆ, ਹੋਰ ਕੀ ਕਰਨਾ।
ਨਹੀਂ, ਅੱਗ ਚੱਲੀ ਤੇ ਜਾਂਦੀ ਅੱਗੇ।
ਸਾਗ ਬਣਾਉਣਾ
ਇਕੱਲਾ ਤੂੰ ਆਈ ਆ।
ਹਜੇ ਪੂਰੀ ਨਹੀਂ ਨਾ ਮਗੀ।
ਸਾਗ ਬਣਾਉਣਾ ਕਿਹੜਾ ਸੌਖਾ ਹੀ ਪਿਆ, ਸਾਰੀ ਦਿਹਾੜੀ ਲੈ ਜਾਂਦੀ ਹੈ। ਅਗਲਾ ਕਹਿੰਦਾ ਸਾਗ ਆ।
ਅਗਲਾ ਕਹਿੰਦਾ ਸਾਗ ਹੀ ਹੈ ਨਾ ਚੰਗਾ, ਨਾਲੇ ਦੋ ਚਾਰ ਡੰਗ ਖਾਧਾ ਜਾਂਦਾ, ਪਾਲਾ ਨਿਕਲ ਜਾਂਦਾ ਖਾ ਕੇ।
ਠੀਕ ਹੈ।
ਦੋ ਦਿਨ ਇੰਨੇ ਨਾਲ ਮੱਕੀ ਦੀਆਂ ਖਾ ਲਾਂਗੇ, ਨਾਲੇ ਬਾਜਰੇ ਦੀਆਂ ਰੋਟੀਆਂ।
ਲਿਆਂਦਾ ਆਟਾ ਊਟਾ?
ਸਾਰਾ ਕੁਛ ਆਟੇ ਬਣਾ ਕੇ ਬੰਦਾ, ਆਟੇ ਦੀਆਂ ਹੀ ਪਕਾਵਾਂਗੇ, ਹੋਰ ਕਾਹਦੀਆਂ ਪਕਾ ਲਿਆਂਦਾ ਵਾ ਸਭ ਕੁਛ ਫੁੱਲ ਅੱਜ ਕੱਲ੍ਹ।
ਨਹੀਂ, ਮੱਕੀ ਦਾ ਆਟਾ।
ਮੱਖਣੀ ਮੁਖਣੀ ਕੱਢੀ ਆ।
ਨਾਲੇ ਤੁਸੀਂ ਕਹਿੰਦੇ ਸੀ ਲਿਆਉਣਾ ਹੈਗਾ।
ਨਹੀਂ ਨਹੀਂ, ਲਿਆਂਦਾ ਸੀਗਾ ਮੱਖਣੀ
ਸੱਜਰੀ ਕਰਨੀ
ਜਦੋਂ ਪਾਈ ਨਾ ਚੰਗੀ ਰੱਖ ਕੇ ਪੇੜੇ ਜਿੰਨੀ,
ਰਸ ਮਲਾਈ।
ਦੇਖੀ ਨਜ਼ਾਰਾ ਮੈਂ ਫਿਰ ਐਂ ਕਰੂ, ਤੜਾਕਾ ਮਾਰੂ ਅਗਲਾ, ਜਿਵੇਂ ਇੰਜਣ ਸੜਾਕਾ ਮਾਰਦਾ ਹੁੰਦਾ।
ਕਿਵੇਂ?
ਹੁਣ ਚੱਲੂ ਚੜੂਗੀ ਅੱਗ।
ਤੂੰ ਬੁਝਾ ਕੇ ਬਸ ਤੈਨੂੰ।
ਛੱਡਿਆ ਕਰ ਤੂੰ। ਬੈਠਾ ਹੋਵੇ ਰਾਮ ਖਰੋੜ ਅੱਗ ਮਚਾਉਂਦਾ ਤੇ ਅੱਗ ਬੁੱਝ ਗੱਲਾਂ ਨਾ ਸਾਲਾ ਹਜੇ ਤਾਂ ਤੱਤਾ ਹੀ ਨਹੀਂ ਹੋਇਆ ਦਾਰੂ ਵਾਲਿਆਂ ਨੂੰ। ਚੱਲ ਪਿਆ ਕਾੜੇ ਵਾਲਾ ਕਾਰਖਾਨਾ, ਵੇਖ ਸਹੀ ਤਾਂ ਬਣਦਾ ਕੀ।
ਜੱਟ।
ਹੁਣ ਚੱਲ ਪਈ ਅੱਗ, ਚੱਲ ਪਈ।
ਕਿੰਨਾ ਟਾਈਮ ਹੋ ਗਿਆ? ਕਿੰਨੇ ਘੰਟਿਆਂ 'ਚ ਬਣ ਜੂ ਸਾਗ?
ਪਤਾ ਨਹੀਂ, ਬਾਕੀ ਸਾਗ ਹੁਣ ਪਾਉਣ ਲੱਗ ਗਿਆ ਨਾ ਵਿੱਚ।
ਦੋ ਘੰਟੇ ਤਾਂ ਲੱਗ ਹੀ ਜਾਂਦੇ।
ਇਹ ਤਾਂ ਪਾਉਣੇ ਹੀ।
ਤੇ ਹੁਣ ਕੀ ਪਾਉਣਾ ਕੀ ਇਹਦੇ 'ਚ ਹੋਰ ਸਾਗ
ਲੂਣ,
ਪਹਿਲਾਂ ਸਾਗ ਚੀਰ ਕੇ ਪਾ ਕੇ ਲੂਣ ਪਾਉਣਾ, ਮਿਰਚਾਂ ਪਾਉਣੀਆਂ, ਅਦਰਕ ਪਾਉਣਾ
ਤੋਂ ਬਿਨਾ? ਹਾਂਜੀ, ਨੂਣ ਪਾਉਣਾ, ਮਿਰਚਾਂ ਪਾਉਣੀਆਂ, ਅਦਰਕ ਪਾਉਣਾ, ਹੋਰ?
ਲਸਣ,
ਤੇ ਬਸ ਲਸਣ ਪਾਉਣੇ ਚਾਰ ਗੰਢੇ।
ਹਾਂਜੀ,
ਅਦਰਕ।
ਅੱਗ ਘੱਟ ਮੱਚ ਰਹੀ ਹੈ ਜੀ ਤੁਹਾਡੀ।
ਨਹੀਂ ਨਹੀਂ, ਅੱਗ ਤਾਂ ਬਹੁਤ ਚੜ ਗਈ ਹੁਣ ਤਾਂ। ਇਹਨੂੰ ਕੱਢ ਦੇਖ ਹੁਣ।
ਮੈਂ ਤਾਂ ਆਹ ਤਾਂ ਪਾ ਸਾਗ ਵਿੱਚ, ਜਿੰਨਾ ਕੁ ਚੀਰਿਆ ਨਾਲ ਦੀ ਨਾਲ ਰਿੱਝ ਜੂਗਾ।
ਦੋ ਚੀਰਨੇ ਚੀਰ ਕੇ ਪਾਉਣੀ,
ਨਹੀਂ ਵੀ ਆਹ ਤਾਂ ਰਿੱਝ ਜੂ ਜਿੰਨਾ ਕੁ ਹੋਇਆ।
ਦੋ ਚੀਰਨੀਆਂ ਬਣ ਜਾਣ।
ਬਣ ਜਾਂਦੇ, ਕਾਹਲੀ ਕਦੋਂ ਕਰਦਾ? ਥੋੜਾ ਜਿਹਾ ਪਾਇਆ ਨਹੀਂ ਕੰਮ ਕਰਦਾ। ਇਹਨੂੰ ਬੌਰਲੇ ਨੂੰ ਹੋਣ ਦੇ ਸੈੱਟ ਬਣਾਇਆ ਯੱਕ।
ਬਸ ਰਵੇ।
ਹੁਣ ਚੱਲ ਪਈ ਅੱਗ। ਨਜ਼ਾਰੇ ਮੱਧਣੀ ਤਾਂ ਲਿਆਂਦੀ ਨਹੀਂ ਯਾਰ, ਮੱਧਣੀ ਮਾੜਾ ਜਿਹਾ ਫੇਰ ਇਹਨੂੰ
ਮੈਂ ਲਿਆਉਣਾ। ਕਿੱਥੇ ਪਈ ਆ
ਸਾਫ਼ ਕਰਕੇ ਲਈ।
ਥੱਲੇ ਤਾਂ ਉਹਨੇ ਰੱਖਦੇ ਰੱਖਦੇ ਹੈਂ ਛੱਡ ਦੇ।
ਨੂਨ ਵਾਲਾ ਡੱਬਾ ਲਿਆ।
ਨਮਕ ਵਾਲਾ? ਆ ਪਿਆ, ਆ ਲਓ ਨੂਨ ਨਾਲ ਡੱਬਾ।
ਇੱਥੇ ਵੇ ਉਹ ਲਿਆ ਕੜਛੀ ਵੀ ਥੋੜੀ।
ਵੀ ਕਰਨਾ ਉਹ ਕਿੰਨੀ ਵਧਾਈ
ਕੜਛੀ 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 ਆ ਛੋਟੀ ਆ।
ਮੈਂ ਅਗਲਾ ਕਹਿ ਹੈ ਬੋਲਣਾ ਕਾਹ ਚੀਜ਼ਾਂ ਲੈ ਕੇ ਆਇਆ।
ਅੱਛਾ ਜੀ, ਕੜਛੀ। ਕਿੰਨਾ ਪਊਗਾ ਨੂਨ?
ਨੂਨ ਨੂੰ ਅੱਧੀ ਕੜਛੀ,
ਅੱਧੀ ਕੜਛੀ ਪਾਇਓ ਜੀ।
ਚਾਰ ਤੇ ਚਾਰ ਚਮਕ ਚਮਚ ਪੈ ਜਾਣ।
ਚਾਰ ਚਮਚ ਨਮਕ
ਬਹੁਤ ਫਿਰ ਵੇਖ ਲਾਂਗੇ।
ਡਾਲ ਦੋ, ਪਾ ਦੋ ਸਾਗ 'ਚ।
ਬਸ।
ਮੱਧਣੀ ਫੇਰ ਬਣੀ। ਹੁਣ ਵੇਖੀ ਖੁਰਦਾ ਬਰਫ ਨੂੰ।
ਪੱਕੀ ਗੱਲ?
ਹੁਣ ਤਾਂ ਬਣ ਗਿਆ ਸਮਝ ਲਓ।
ਪੱਕੀ ਗੱਲ?
ਇਹਦੇ ਮੂਹਰਿਓਂ ਨਹੀਂ ਉੱਠਣਾ ਬਸ।
ਇਸੇ ਨੇ ਗੱਲ ਲੈਣਾ।
ਪੱਕੀ ਗੱਲ?
ਮੈਂ ਤਾਂ ਵੇਖੀ ਤਾਂ ਐ ਬਾਹਲੇ ਨਹੀਂ ਕੀ ਕੰਮ।
ਅੱਗੇ ਦਾ ਪਾਇਆ ਸਰੋਂ ਦਾ ਪਾਉਣਾ,
ਠੀਕ ਆ।
ਪਾਲਕ, ਮੇਥੇ, ਵਾਧੂ ਬਥੇਰਾ ਕੁਛ ਪਾਉਣਾ ਤੇਰੇ ਤੇ।
ਬੋਲ। ਅਗਲਾ ਪੂਰੀ ਤੇਲ ਵਾਲੀ ਸਰੋਂ ਆ, ਵੇਖੀ ਬੰਦ। ਇੰਨਾ ਅਗਲਾ ਪਾਉਂਦਾ ਨਹੀਂ, ਅਗਲਾ ਕਹਿੰਦਾ ਲਾ ਪੱਕੀ ਆ।
ਇਹ ਸਪੈਸ਼ਲ ਲਿਆ ਕੇ ਤੋੜਿਆ।
ਇਹ ਵਧੀਆ ਹੁੰਦੀ ਹੈਗੀ।
ਇਹ ਘਰ ਨਹੀਂ ਬਾਹਲਾ ਸਿਰੇ ਆ, ਬਣਦਾ ਬਾਹਲਾ ਸਿਰੇ ਆ।
ਤੂੰ ਤਾਂ ਮਾਤਾ ਨੂੰ ਕਹਿੰਦੇ ਪੱਕੀ ਐ।
ਅੱਛੀ ਜੀ।
ਨਹੀਂ, ਕੋਈ ਨਾ ਕੋਈ ਗੰਦਲ ਟੁੱਟ ਜਾਂਦੀ ਹੈ ਨਾ, ਪੱਕੀ ਹੁੰਦੀ ਆ ਵਿੱਚ ਨਾ।
ਇਹ ਫੋਟਾਂ ਤੋੜੀਆਂ।
ਆਵੇ ਐ ਹਾਂ, ਐ ਜਿਹੜਾ ਟੁੱਟਦੀ ਆ, ਉਹ ਪੱਕੀ ਨਹੀਂ ਹੁੰਦੀ, ਉਹ ਕੱਚੀ ਹੁੰਦੀ ਐ।
ਫੋਟਾਂ।
ਤਾਂ ਇੱਥੋਂ ਤਾਂ ਹੀ ਟੁੱਟਦੀ, ਜਿੱਥੋਂ ਤੇ ਉੱਥੋਂ ਤਾਂ ਹੀ ਰੱਖੀ ਐ।
ਇਹ ਉਹੀ ਜਿਹੜੀ ਟੁੱਟੀ ਜਿਹੜੀ ਟੁੱਟੀ ਆ ਉਹੀ ਤੋੜ ਕੇ ਲਿਆਂਦੀ ਹੈ।
ਨਹੀਂ ਤੇ ਵੀ ਇਹ ਨਾਲੇ ਕਹਿੰਦੇ ਸਾਗ ਨਾਲ ਤੇਜ਼ਾਬ ਬਣ ਜਾਂਦਾ, ਉਹਦਾ ਕੀ ਹਿਸਾਬ ਹੁੰਦਾ?
ਪੰਜਾਬ ਦਾ ਨਹੀਂ ਬਣਦਾ ਗਾ,
ਤੇਜ਼ਾਬ ਨਹੀਂ ਬਣਦਾ ਜਿਹੜਾ ਤੋਰੀਏ ਦਾ ਸਾਗ, ਇਹਦੇ ਨਾਲ ਬਿਲਕੁਲ ਤੇਜ਼ਾਬ ਨਹੀਂ ਬਣਦਾ।
ਕਿਉਂ, ਇਹ ਇਹਦਾ ਫਰਕ ਹੁੰਦਾ?
ਇਹਦਾ ਸਟੈਂਡਰਡ ਹੁੰਦਾ।
ਹਾਂ, ਇਹ ਪੱਕੀ ਹੋਈ ਵੀ ਹੈ ਸਰੋਂ। ਜਿਹੜਾ ਕੱਚਾ ਆ ਸਾਗ ਕਰੇਲੀ ਸਰੋਂ ਦਾ,
ਰੇਲੀ ਸਰੋਂ ਦਾ, ਠੀਕ ਆ।
ਇਹ ਇਹਦੇ ਨਾਲ ਬਣਦਾ। ਉਹ 'ਚ ਰੇਹ ਵਾਲੀ ਪਾਉਂਦੇ ਨਾ, ਆਪਣੀ ਰੇਹ ਨਹੀਂ ਪਾਈ।
ਰੇਲੀ ਸਰੋਂ ਦਾ ਤੇ ਇਹਦੇ 'ਚ ਕੀ ਫਰਕ ਹੁੰਦਾ?
ਦੇਸੀ ਦਾ ਤੇ ਅੰਗਰੇਜ਼ੀ ਦਾ ਕੀ ਫਰਕ ਹੁੰਦਾ? ਫਰਕ ਹੈ। ਅਗਲਾ ਕਹਿੰਦਾ ਦੇਸਾ ਦੇਸੀ ਕੱਦੂ ਲਓ, ਦੇਸੀ ਗੰਢੋ ਲਓ। ਉਹਦਾ ਇਹ
ਠੀਕ ਹੈ।
ਨਾ ਸਾਗ 'ਚ
ਇਹ ਅੱਕੀ ਕਦੋਂ ਅੱਜ ਅੱਕੀ ਪਈ ਆ ਬਾਤ।
ਬੜਾ ਖਾਂਦਾ। ਦੋ ਵੱਠੜ ਖਾਏ ਪਾਤੀਆਂ ਦੇ।
ਆ ਦੂਜਾ ਬੱਠ ਲਾਉਣਾ?
ਹੋਰ ਪਹਿਲਾਂ ਹੀ ਆਈ ਤਾਂ, ਦੂਜਾ ਨਹੀਂ।
ਅੱਛਾ, ਇੱਕ ਹੋਰ ਖਾ ਜੂਗਾ।
ਹਮ।
ਠੀਕ ਹੈ। ਤੇ
ਵੀਹ ਕਿੱਲੋ ਲੱਕੜ ਖਾ ਜਾਂਦਾ।
ਠੀਕ ਆ।
ਫੇਰ ਬਣਦਾ ਸਾਗ। ਸਾਗ ਤਾਂ ਕਰੀਏ ਤਾਂ
ਤੇ ਇਹਦੇ 'ਚ ਮਿਰਚਾਂ ਮੁਰਚਾਂ ਨਹੀਂ ਪਾਉਣੀਆਂ?
ਪਾਉਣਾ ਇਹ ਲਸਣ ਪਾਉਣਾ, ਮਿਰਚਾਂ ਪਾਉਣੀਆਂ, ਅਦਰਕ ਪਾਉਣਾ ਤੇ ਸਮਾਨ ਪਾਉਣਾ ਚੀਰ ਕੇ।
ਠੀਕ ਆ। ਕਿੱਥੇ ਆ ਉਹ ਸਮਾਨ ਚੀਰਿਆ ਵਾ?
ਚੀਰਨਾ ਤਾਂ ਵੀ ਮਿਰਚਾਂ ਉੱਤੇ ਰੱਖੀ ਹੋਈ।